ਜਬ ਇਨ ਆਪਣੀ ਆਪਣੀ ਧਾਰੀ, ਤਬ ਇਸਕੋ ਹੈ ਮੁਸ਼ਕਲ ਭਾਰੀ। ਕਹਿੰਦੇ ਜਦੋਂ ਬੰਦਾ ਆਪਣੀ ਆਪਣੀ ਧਾਰ ਕੇ ਤੁਰਦਾ ਹੈ ਨਾ, ਆਪਣੀ ਵਿਚਾਰਧਾਰਾ ਦੇ ਮੁਤਾਬਕ ਤੁਰਨਾ ਚਾਹੁੰਦਾ ਏ, ਕਹਿੰਦੇ ਫਿਰ ਬੰਦਾ ਮੁਸ਼ਕਲਾਂ ਦੇ ਵਿੱਚ ਫਸ ਜਾਂਦਾ, ਮੁਸ਼ਕਲਾਂ ਦੇ ਵਿੱਚ। ਖੈਰ, ਆਪਾਂ ਗੱਲ ਕਰ ਰਹੇ ਸੀ ਪੂਜਾ ਦੀ। ਪੂਜਾ ਕਿਵੇਂ ਹੋਣੀ ਹੈ? ਤੁਸੀਂ ਵੇਖੋ ਸਾਡੇ ਸਮਾਜ ਦਾ ਹਾਲ, ਜਿਹੜੇ ਕੰਮ ਕਦੀ ਦੂਜੇ ਮੱਤਾਂ ਵਾਲੇ ਕਰਦੇ ਸੀ ਨਾ, ਪੁਜਾਰੀ ਬ੍ਰਾਹਮਣ ਜਿਹੜੇ ਕੰਮ ਕਰਦਾ ਸੀਗਾ, ਇਤਿਹਾਸ ਦੇ ਵਿੱਚ ਸਾਖੀ ਆਉਂਦੀ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਜਗਨਨਾਥਪੁਰੀ ਦੀ ਧਰਤੀ ਦੇ ਉੱਤੇ ਗਏ ਨੇ, ਉੱਥੇ ਪਾਂਡਿਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਆਖਿਆ ਵੀ ਪਾਤਸ਼ਾਹ, ਤੁਸੀਂ ਸਾਡੇ ਨਾਲ ਮੰਦਰ ਦੇ ਵਿੱਚ ਚੱਲੋ, ਆਓ ਅਸੀਂ ਇੱਥੇ ਜਗਨਨਾਥ ਦੀ ਆਰਤੀ ਕਰੀਏ, ਰੱਬ ਦੀ ਆਰਤੀ ਕਰੀਏ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਚਲੋ ਚੱਲੀਏ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਥੋੜਾ ਅੱਗੇ ਹੋਏ, ਹਜੇ ਮੰਦਰ ਦੇ ਅੰਦਰ ਉਹਨਾਂ ਨੇ ਐਂਟਰ ਨਹੀਂ ਕੀਤਾ, ਤੇ ਕੀ ਵੇਖਦੇ ਨੇ ਕਿ ਇੱਕ ਮੂਰਤੀ ਬਣੀ ਹੋਈ ਹੈ ਤੇ ਪੁਜਾਰੀਆਂ ਨੇ ਹੱਥ ਦੇ ਵਿੱਚ ਥਾਲ ਲਿਆ ਹੋਇਆ ਤੇ ਥਾਲ ਦੇ ਵਿੱਚ ਦੀਵੇ ਜਗਾਏ ਹੋਏ, ਕੁਝ ਕੁ ਮੋਤੀ ਰੱਖੇ ਹੋਏ, ਧੂਫ ਬਾਲਿਆ ਹੋਇਆ, ਸੁਗੰਧੀਆਂ ਕੀਤੀਆਂ ਹੋਈਆਂ, ਤੇ ਉਸ ਥਾਲ ਨੂੰ ਜਿਹਦੇ ਵਿੱਚ ਦੀਵੇ ਜਗਾਏ ਨੇ, ਮੋਤੀ ਪਏ ਨੇ, ਉਸ ਮੂਰਤੀ ਦੇ ਅੱਗੇ ਘੁਮਾਉਂਦੇ ਪਏ ਨੇ ਤੇ ਫੁੱਲ ਨੇ ਜਿਹੜੇ ਉਹ ਸੁੱਟਦੇ ਪਏ ਨੇ ਮੂਰਤੀ ਦੇ ਉੱਤੇ। ਫੁੱਲ ਤੋੜੇ ਹੋਏ ਨੇ ਉਹਨਾਂ ਨੇ, ਫੁੱਲ ਮੂਰਤੀ ਦੇ ਉੱਤੇ ਸੁੱਟਦੇ ਪਏ ਨੇ ਤੇ ਕਹਿ ਰਹੇ ਨੇ ਜੀ ਅਸੀਂ ਰੱਬ ਦੀ ਪੂਜਾ ਕਰਦੇ ਪਏ ਹਾਂ। ਤੇ ਉਹਨਾਂ ਨੇ ਆਪਣਾ ਢੰਗ ਜਿਹੜਾ ਸੀ ਉਹ ਬਣਾਇਆ ਹੋਇਆ ਸੀਗਾ ਵੀ ਇਹ ਰੱਬ ਦੀ ਪੂਜਾ ਹੁੰਦੀ ਹੈ। ਪਰ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਚੀਜ਼ ਵੇਖੀ, ਸਤਿਗੁਰੂ ਨੇ ਇਹ ਗੱਲ ਆਖੀ, ਕਹਿੰਦੇ ਹੇ ਭਲਿਓ, ਜਿਨ੍ਹਾਂ ਨੂੰ ਤੇ ਤੁਸੀਂ ਪਹਿਲੀ ਗੱਲ ਆਪਣਾ ਰੱਬ ਬਣਾ ਕੇ ਬੈਠੇ ਹੋਏ ਹੋ, ਪਹਿਲੀ ਗੱਲ ਤੇ ਉਹ ਰੱਬ ਨਹੀਂ। ਜਿਨ੍ਹਾਂ ਨੂੰ ਤੁਸੀਂ ਰੱਬ ਮੰਨਦੇ ਹੋ ਨਾ, ਪਹਿਲੀ ਗੱਲ ਤੇ ਉਹ ਰੱਬ ਨਹੀਂ। ਕਿਉਂ? ਕਿਉਂਕਿ ਰੱਬ ਜਿਹੜਾ ਹੈ ਨਾ, ਉਸ ਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ। ਆਪਾਂ ਪੜ੍ਹਦੇ ਨਾ ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ, ਜਿੱਥੇ ਪਾਤਸ਼ਾਹ ਨੇ ਕਹਿ ਦਿੱਤਾ ਥਾਪਿਆ ਨਾ ਜਾਏ, ਮਾਲਕ ਨੂੰ ਥਾਪਿਆ ਨਹੀਂ ਜਾ ਸਕਦਾ, ਭਾਵ ਉਹਦੀ ਅਸਥਾਪਨਾ ਨਹੀਂ ਕੀਤੀ ਜਾ ਸਕਦੀ। ਜੇ ਇਹ ਆਖਿਆ ਜਾਵੇ ਵੀ ਫਲਾਣੇ ਦਿਨ ਫਲਾਣੀ ਤਰੀਕ ਨੂੰ ਇਸ ਜਗ੍ਹਾ ਦੇ ਉੱਤੇ ਰੱਬ ਨੂੰ ਸਥਾਪਿਤ ਕੀਤਾ ਗਿਆ, ਤਾਂ ਪਾਤਸ਼ਾਹ ਕਹਿੰਦੇ ਬੜਾ ਵੱਡਾ ਝੂਠ ਹੈ, ਰੱਬ ਨੂੰ ਥਾਪਿਆ ਨਹੀਂ ਜਾ ਸਕਦਾ, ਕਿਉਂਕਿ ਰੱਬ ਕੋਈ ਸਾਡੇ ਵਾਂਗੂ ਨਹੀਂ ਹੈ, ਕਿਸੇ ਸਰੀਰ ਵਿੱਚ ਨਹੀਂ ਹੈ, ਕਿਸੇ ਬੁੱਤ ਵਿੱਚ ਨਹੀਂ ਹੈ। ਮਾਲਕ ਤੇ ਸਾਰੀ ਜਗ੍ਹਾ ਦੇ ਉੱਤੇ ਹੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਾਲਕ ਤੇ ਹਰ ਇੱਕ ਜਗ੍ਹਾ ਦੇ ਉੱਤੇ ਵਸਣ ਵਾਲਾ ਏ। ਉਸ ਨੂੰ ਇਹ ਨਹੀਂ ਆਖਿਆ ਜਾ ਸਕਦਾ ਵੀ ਅਸੀਂ ਫਲਾਣੀ ਜਗ੍ਹਾ ਦੇ ਉੱਤੇ ਜਾਂ ਫਲਾਣੇ ਧਾਰਮਿਕ ਸਥਾਨ ਦੇ ਉੱਤੇ ਰੱਬ ਨੂੰ ਸਥਾਪਿਤ ਕਰ ਦਿੱਤਾ। ਮਾਲਕ ਤੇ ਹਰ ਇੱਕ ਜਗ੍ਹਾ ਦੇ ਉੱਤੇ ਹੈ। ਤਾਂ ਪਾਤਸ਼ਾਹ ਨੇ ਆਖਿਆ, ਕਹਿੰਦੇ ਤੁਸੀਂ ਤੇ ਇਹ ਮੂਰਤੀ ਤਿਆਰ ਕੀਤੀ ਤੇ ਕਿਸੇ ਨਾ ਕਿਸੇ ਨੇ ਤੇ ਬਣਾਈ ਹੈ ਨਾ, ਪਰ ਰੱਬ ਨੂੰ ਤੇ ਬਣਾਇਆ ਵੀ ਨਹੀਂ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ। ਕੀਤਾ ਨਾ ਹੋਏ, ਰੱਬ ਨੂੰ ਬਣਾਇਆ ਨਹੀਂ ਜਾ ਸਕਦਾ। ਤੇ ਤੁਸੀਂ ਇੱਕ ਮੂਰਤੀ ਬਣਾ ਕੇ ਇਹਨੂੰ ਰੱਬ ਆਖੀ ਜਾਂਦੇ ਹੋ, ਉਹਨੂੰ ਬਣਾਇਆ ਨਹੀਂ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਮਾਲਕ ਆਪਣੇ ਆਪ ਤੋਂ ਆਪ ਹੀ ਹੈ, ਉਹ ਸੈਭੰਗ ਹੈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ, ਉਸ ਨੂੰ ਕੋਈ ਬਣਾ ਨਹੀਂ ਸਕਦਾ, ਉਹਦਾ ਕੋਈ ਮਾਤਾ ਪਿਤਾ ਨਹੀਂ ਹੈ। ਤੇ ਹੇ ਭਲਿਓ, ਤੁਸੀਂ ਤੇ ਇਹ ਮੂਰਤੀ ਬਣਾ ਕੇ ਇਸ ਨੂੰ ਰੱਬ ਆਖੀ ਜਾਂਦੇ ਹੋ। ਪਹਿਲੀ ਗਲਤੀ ਤਾਂ ਤੁਹਾਡੀ ਇੱਥੇ ਹੀ ਹੈ। ਫਿਰ ਦੂਜੇ ਨੰਬਰ ਉੱਤੇ ਤੁਸੀਂ ਥਾਲ ਦੇ ਵਿੱਚ ਆ ਦੀਵੇ ਬਾਲ ਲਏ ਤੇ ਅੱਗੇ ਘੁਮਾਈ ਜਾਂਦੇ ਹੋ, ਫੁੱਲ ਸੁੱਟੀ ਜਾਂਦੇ ਹੋ, ਧੂਫ ਤੁਸੀਂ ਬਾਲੀ ਹੋਈ ਹੈ ਤੇ ਕਹਿ ਰਹੇ ਹੋ ਜੀ ਅਸੀਂ ਪੂਜਾ ਕਰ ਰਹੇ ਹਾਂ। ਕਹਿੰਦੇ ਪਹਿਲੀ ਗੱਲ, ਜਿਹਨੂੰ ਤੁਸੀਂ ਰੱਬ ਮੰਨ ਕੇ ਬੈਠੇ ਹੋਏ ਹੋ, ਉਹ ਰੱਬ ਨਹੀਂ। ਤੇ ਜਿਹਦੇ ਅੱਗੇ ਤੁਸੀਂ ਇਹ ਥਾਲੀਆਂ ਘੁਮਾ ਰਹੇ ਹੋ, ਦੱਸੋ ਤੁਹਾਨੂੰ ਫਾਇਦਾ ਕੀ ਹੋਊਗਾ? ਜਿਹੜਾ ਅਸਲ ਅਕਾਲ ਪੁਰਖ ਪਰਮਾਤਮਾ ਹੈ ਨਾ, ਉਹਦੀ ਪੂਜਾ ਕਰਨ ਵਾਸਤੇ ਇਹ ਥਾਲੀ ਦੇ ਵਿੱਚ ਦੀਵੇ ਜਗਾਉਣ ਦੀ ਲੋੜ ਨਹੀਂ ਹੈ, ਉਹਦੇ ਵਾਸਤੇ ਇਹ ਫੁੱਲ ਸੁੱਟਣ ਦੀ ਲੋੜ ਨਹੀਂ ਹੈ। ਉਹਦੀ ਜੇ ਤੁਸੀਂ ਪੂਜਾ ਕਰਨੀ ਹੈ, ਉਹਦੀ ਜੇ ਤੁਸੀਂ ਆਰਤੀ ਕਰਨੀ ਹੈ, ਤੇ ਤੁਹਾਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ। ਮਾਲਕ ਦੀ ਪੂਜਾ ਤੇ ਆਪੇ ਹੀ ਹੋ ਰਹੀ ਹੈ, ਆਪੇ ਹੀ ਹੋ ਰਹੀ ਹੈ। ਕਿਵੇਂ? ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ, ਨਿੱਤ ਅਸੀਂ ਸੋਹਿਲਾ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ। ਪਾਤਸ਼ਾਹ ਨੇ ਆਖਿਆ ਨਾ, ਗਗਨ ਮੈਂ ਥਾਲ। ਕਹਿੰਦੇ ਤੁਸੀਂ ਤੇ ਇਹ ਛੋਟਾ ਜਿਹਾ ਥਾਲ ਫੜਿਆ ਹੋਇਆ ਹੈ ਨਾ, ਪਰ ਉਹ ਪ੍ਰਮਾਤਮਾ ਏਡਾ ਵੱਡਾ ਏ, ਏਡਾ ਵੱਡਾ ਏ ਕਿ ਉਹਦੇ ਵਾਸਤੇ ਜੇ ਉਹਦੀ ਪੂਜਾ ਕਰਨੀ ਹੈ, ਜੇ ਉਹਦੀ ਆਰਤੀ ਉਤਾਰਨੀ ਹੈ, ਤੇ ਉਹਦੇ ਵਾਸਤੇ ਥਾਲ ਵੀ ਤੇ ਬਹੁਤ ਵੱਡਾ ਚਾਹੀਦਾ ਹੈ। ਫਿਰ ਕਹਿੰਦੇ ਇਹ ਸਾਰੇ ਦਾ ਸਾਰਾ ਗਗਨ, ਗਗਨ ਤੋਂ ਭਾਵ ਆਕਾਸ਼ ਜਿਹੜਾ ਹੈ ਨਾ, ਆਕਾਸ਼, ਇਹ ਸਾਰੇ ਦਾ ਸਾਰਾ ਆਕਾਸ਼ ਹੀ ਜਿਹੜਾ ਹੈ ਉਹ ਥਾਲ ਬਣਿਆ ਹੋਇਆ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਤੇ ਤੁਸੀਂ ਤੇ ਆਪਣੀ ਥਾਲੀ ਦੇ ਵਿੱਚ ਦੀਵੇ ਜਗਾ ਕੇ ਬੈਠੇ ਹੋਏ ਹੋ, ਦੋ ਦੀਵੇ ਜਗਾਏ ਤੁਸੀਂ। ਕਹਿੰਦੇ ਪਰਮਾਤਮਾ ਦੀ ਜਿਹੜੀ ਆਰਤੀ ਹੋ ਰਹੀ ਹੈ ਨਾ, ਇਹ ਗਗਨ ਆਕਾਸ਼ ਜਿਹੜਾ ਹੈ, ਇਹ ਥਾਲ ਹੈ ਤੇ ਇਸ ਥਾਲ ਦੇ ਵਿੱਚ ਵੀ ਦੋ ਦੀਵੇ ਜਗੇ ਹੋਏ ਨੇ। ਉਹ ਦੀਵੇ ਕਿਹੜੇ ਨੇ? ਚੰਦਰਮਾ ਤੇ ਸੂਰਜ। ਇਹ ਦੀਵੇ ਨੇ ਜਿਹੜੇ ਉਹ ਅਕਾਲ ਪੁਰਖ ਨੇ ਆਪ ਹੀ ਜਗਾਏ ਨੇ। ਤੁਹਾਨੂੰ ਦੀਵੇ ਜਗਾਉਣ ਦੀ ਲੋੜ ਨਹੀਂ ਉਹਦੀ ਆਰਤੀ ਕਰਨ ਵਾਸਤੇ, ਉਹਦੀ ਪੂਜਾ ਕਰਨ ਵਾਸਤੇ ਤੁਹਾਨੂੰ ਦੀਵੇ ਜਗਾਉਣ ਦੀ ਲੋੜ ਨਹੀਂ। ਮਾਲਕ ਨੇ ਆਪੇ ਹੀ ਦੀਵੇ ਜਗਾ ਲਏ ਨੇ, ਉਹਨੇ ਆਪੇ ਹੀ ਜਗਾ ਲਏ ਨੇ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਤੁਸੀਂ ਥਾਲ ਦੇ ਵਿੱਚ ਮੋਤੀ ਵੀ ਰੱਖੇ ਹੋਏ ਨੇ। ਕਹਿੰਦੇ ਪ੍ਰਮਾਤਮਾ ਨੇ ਮੋਤੀਆਂ ਦਾ ਇੰਤਜ਼ਾਮ ਵੀ ਆਪ ਹੀ ਕਰ ਲਿਆ। ਜਿੰਨੇ ਵੀ ਅਸਮਾਨ ਦੇ ਵਿੱਚ ਤਾਰੇ ਨਜ਼ਰ ਆ ਰਹੇ ਨੇ ਨਾ, ਇਹ ਸਾਰੇ ਦੇ ਸਾਰੇ ਤਾਰੇ ਪਤਾ ਕੀ ਨੇ? ਇਹ ਮੋਤੀ ਨੇ, ਇਹ ਮੋਤੀ ਨੇ। ਤੁਹਾਨੂੰ ਮੋਤੀ ਲੈ ਕੇ ਆਉਣ ਦੀ ਲੋੜ ਨਹੀਂ ਥਾਲ ਦੇ ਵਿੱਚ ਰੱਖਣ ਵਾਸਤੇ। ਪਰਮਾਤਮਾ ਨੇ ਆਪਣੇ ਮੋਤੀਆਂ ਦਾ ਇੰਤਜ਼ਾਮ ਆਪ ਹੀ ਕਰ ਲਿਆ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ। ਕਹਿੰਦੇ ਤੁਸੀਂ ਧੂਫ ਜਗਾਈ ਹੋਈ ਹੈ ਤੇ ਪ੍ਰਮਾਤਮਾ ਦੀ ਆਰਤੀ ਵਾਸਤੇ ਧੂਫ ਵੀ ਪ੍ਰਮਾਤਮਾ ਨੇ ਆਪ ਹੀ ਜਗਾ ਲਈ, ਤੁਹਾਨੂੰ ਧੂਫ ਜਗਾਉਣ ਦੀ ਵੀ ਲੋੜ ਨਹੀਂ ਹੈ। ਮੱਲੇ ਪਰਬਤ ਵਾਲੇ ਪਾਸੇ ਤੋਂ ਜਦੋਂ ਹਵਾ ਚੱਲਦੀ ਹੈ, ਕਹਿੰਦੇ ਜੀ ਉੱਥੇ ਚੰਦਨ ਦੇ ਦਰਖਤ ਨੇ, ਚੰਦਨ ਦੇ ਬੂਟੇ ਨੇ। ਕਹਿੰਦੇ ਜਦੋਂ ਹਵਾ ਚੱਲਦੀ ਹੈ ਨਾ, ਉਹ ਚੰਦਨ ਵਾਲੀ ਸੁਗੰਧੀ ਜਿਹੜੀ ਹੈ ਹਵਾ ਦੇ ਨਾਲ ਆਉਂਦੀ ਹੈ। ਪਰਮਾਤਮਾ ਨੇ ਆਪਣੇ ਵਾਸਤੇ ਇਹ ਧੂਫ ਦਾ ਇੰਤਜ਼ਾਮ ਆਪ ਹੀ ਕੀਤਾ ਹੋਇਆ। ਬੰਦਾ ਧੂਫ ਕਿਉਂ ਜਗਾਉਂਦਾ ਹੈ? ਸੁਗੰਧੀ ਵਾਸਤੇ ਜਗਾਉਂਦਾ ਹੈ ਨਾ। ਕਹਿੰਦੇ ਪ੍ਰਮਾਤਮਾ ਨੇ ਆਪਣੀ ਸੁਗੰਧੀ ਦਾ ਇੰਤਜ਼ਾਮ ਵੀ ਆਪਣੇ ਵਾਸਤੇ ਆਪ ਹੀ ਕਰ ਲਿਆ, ਤੁਹਾਨੂੰ ਧੂਫ ਜਗਾਉਣ ਦੀ ਵੀ ਲੋੜ ਨਹੀਂ। ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਹੁਣ ਕੋਈ ਚੌਰ ਲੈ ਕੇ ਮੂਰਤੀ ਉੱਤੇ ਚਵਰ ਕਰੀ ਜਾਵੇ ਤੇ ਉਹਨੂੰ ਆਖੀ ਜਾਵੇ ਜੀ ਇਹ ਰੱਬ ਹੈ ਤਾਂ ਇਹਦੇ ਉੱਤੇ ਚੌਰ ਕਰ ਰਹੇ ਆ। ਪਾਤਸ਼ਾਹ ਨੇ ਆਖਿਆ, ਕਹਿੰਦੇ ਜਿਹੜਾ ਅਸਲ ਪ੍ਰਮਾਤਮਾ ਹੈ ਨਾ, ਉਹਨੂੰ ਤੁਹਾਡਾ ਚੌਰ ਨਹੀਂ ਚਾਹੀਦਾ। ਉਹਨੇ ਤੇ ਆਪਣੇ ਚੌਰ ਦਾ, ਆਪਣੀ ਹਵਾ ਦਾ ਇੰਤਜ਼ਾਮ ਵੀ ਆਪਣੇ ਆਪ ਹੀ ਕੀਤਾ ਹੋਇਆ। ਜਿਹੜੀ ਇਹ ਹਵਾ ਚੱਲ ਰਹੀ ਹੈ ਨਾ, ਇਹ ਪ੍ਰਮਾਤਮਾ ਨੂੰ ਆਪੇ ਹੀ ਚਵਰ ਹੋ ਰਿਹਾ ਹੈ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ। ਕਹਿੰਦੇ ਤੁਸੀਂ ਫੁੱਲ ਵੀ ਸੁੱਟਦੇ ਹੋ ਤੇ ਪ੍ਰਮਾਤਮਾ ਨੂੰ ਤੁਹਾਡੇ ਫੁੱਲਾਂ ਦੀ ਲੋੜ ਨਹੀਂ। ਪਰਮਾਤਮਾ ਨੇ ਇਹ ਸਾਰੀ ਦੀ ਸਾਰੀ ਜਿਹੜੀ ਬਨਸਪਤੀ ਪੈਦਾ ਕੀਤੀ ਹੈ ਨਾ, ਇਹ ਉਹਨੇ ਆਪਣੇ ਵਾਸਤੇ ਫੁੱਲਾਂ ਦਾ ਇੰਤਜ਼ਾਮ ਆਪ ਹੀ ਕਰ ਲਿਆ ਹੈ। ਕਹਿਣ ਦਾ ਭਾਵ ਸੀ ਕਿ ਪ੍ਰਮਾਤਮਾ ਦੀ ਖਲਕਤ ਦੇ ਵਿੱਚ, ਇਸ ਦੁਨੀਆ ਦੇ ਵਿੱਚ ਉਹਦੀ ਆਰਤੀ ਕੋਈ ਬੰਦਾ ਨਹੀਂ ਕਰ ਸਕਦਾ। ਜੇ ਕੁਝ ਕੁ ਕਰਮ ਕਾਂਡ ਕਰਕੇ ਬੰਦਾ ਸੋਚੇ ਨਾ ਕਿ ਮੈਂ ਆਰਤੀ ਕਰ ਲਵਾਂਗਾ, ਕਹਿੰਦੇ ਬੰਦਿਆ ਤੇਰੇ ਵੱਸ ਦੀ ਗੱਲ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂ ਇੱਥੇ, ਤੁਸੀਂ ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸ਼ਬਦ ਉਚਾਰਨ ਕਰ ਦਿੱਤਾ, ਪਰ ਮੈਂ ਕੀ ਆਖਾਂ, ਸਾਡੇ ਸਮਾਜ ਦੇ ਵਿੱਚ ਅਨੇਕਾਂ ਐਸੇ ਲੋਕ ਪੈਦਾ ਹੋ ਚੁੱਕੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹੀ ਸ਼ਬਦ ਪੜ੍ਹਦੇ ਨੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਸ਼ਬਦ ਇਹੀ ਪੜ੍ਹਨਗੇ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਥਾਲੀ ਦੇ ਵਿੱਚ ਦੀਵੇ ਜਗਾ ਕੇ, ਉਸੇ ਤਰ੍ਹਾਂ ਮੋਤੀ ਰੱਖ ਕੇ, ਉਸੇ ਤਰ੍ਹਾਂ ਫੁੱਲ ਸੁੱਟ ਕੇ ਗੁਰੂ ਗ੍ਰੰਥ ਸਾਹਿਬ ਦੀ ਆਰਤੀ ਕਰਨ ਲੱਗੇ ਹੋਏ ਨੇ। ਜਿਹੜਾ ਗੁਰੂ ਕਹਿ ਰਿਹਾ ਹੋਵੇ, ਉਹ ਭਲਿਓ ਕੀ ਕਰਦੇ ਪਏ ਹੋ, ਉਸੇ ਗੁਰੂ ਨੂੰ ਟਿੱਚਰਾਂ ਕੀਤੀਆਂ ਜਾਂਦੀਆਂ ਨੇ। ਹੇ ਗੁਰੂ ਨਾਨਕ, ਤੂੰ ਸਾਨੂੰ ਰੋਕ ਲੈ ਜਿੰਨਾ ਤੇਰੇ ਕੋਲ ਰੋਕਿਆ ਜਾਂਦਾ ਹੈ, ਪਰ ਅਸੀਂ ਰੁਕਣ ਵਾਲੇ ਨਹੀਂ। ਤੂੰ ਜਾ ਕੇ ਜਗਨਨਾਥਪੁਰੀ ਦੇ ਪਾਂਡਿਆਂ ਨੂੰ ਤੇ ਸਮਝਾ ਆ ਜਾ ਕੇ, ਤੂੰ ਉਹਨਾਂ ਨੂੰ ਤੇ ਸਮਝਾ ਆ ਜਾ ਕੇ, ਸਾਨੂੰ ਸਮਝਾ ਕੇ ਦਿਖਾ।
ਕਿਉਂ ਜੀ, ਹੁੰਦੀਆਂ ਨਾ ਟਿੱਚਰਾਂ ਅੱਜ ਗੁਰੂ ਨਾਨਕ ਸਾਹਿਬ ਨੂੰ? ਝਾਤੀ ਮਾਰ ਕੇ ਵੇਖ ਲਓ ਤੁਸੀਂ, ਇਹ ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਇਹ ਵਾਪਰਦਾ ਪਿਆ, ਕਿਉਂਕਿ ਸਾਡੇ ਲੋਕ ਅਜੇ ਤੱਕ ਸਮਝਣ ਨੂੰ ਤਿਆਰ ਨਹੀਂ, ਅਸਲ ਗੱਲ ਨੂੰ, ਅਸਲ ਵਿਚਾਰ ਨੂੰ ਸਮਝਣ ਵਾਸਤੇ ਤਿਆਰ ਨਹੀਂ। ਆਹ ਹਜ਼ੂਰ ਸਾਹਿਬ ਵੀ ਇਸ ਤਰ੍ਹਾਂ ਕੀਤਾ ਜਾਂਦਾ, ਪਟਨਾ ਸਾਹਿਬ ਵੀ ਕੀਤਾ ਜਾਂਦਾ। ਮੈਂ ਝਿਜਕਦਾ ਨਹੀਂ ਸੱਚ ਕਹਿਣ ਤੋਂ। ਇਹ ਸਭ ਕੁਝ ਉੱਥੇ ਹੋ ਰਿਹਾ। ਸ਼ਬਦ ਬਕਾਇਦਾ ਇਹੀ ਪੜ੍ਹੀ ਜਾ ਰਹੇ ਨੇ, ਗਗਨ ਮਹਿ ਥਾਲ ਰਵਿਚੰਦ ਦੀਪਕ ਬਨੇ, ਪਰ ਉਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੋ ਰਿਹਾ। ਜਿਵੇਂ ਇੱਕ ਮੂਰਤੀ ਦੇ ਅੱਗੇ ਥਾਲੀ ਵਿੱਚ ਦੀਵੇ ਜਗਾ ਕੇ ਆਰਤੀਆਂ ਕੀਤੀਆਂ ਜਾਂਦੀਆਂ ਸੀ, ਉਹ ਸਭ ਕੁਝ ਇੱਥੇ ਵੀ ਹੋਣਾ ਸ਼ੁਰੂ ਹੋ ਗਿਆ। ਇਹਦਾ ਮਤਲਬ ਕੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸੱਚ ਦੇ ਸਿਧਾਂਤ ਨੂੰ ਸਮਝਿਆ ਨਹੀਂ। ਹਰ ਇੱਕ ਬੰਦਾ ਆਪੋ ਆਪਣੀ ਚਲਾ ਰਿਹਾ। ਸੋ ਖੈਰ, ਜਿਹੜੀ ਗੱਲ ਸਤਿਗੁਰੂ ਨੇ ਸਾਡੇ ਵਾਸਤੇ ਆਖੀ ਨਾ, ਉਹਦੇ ਵਿੱਚ ਤੇ ਇੰਨੀ ਗੱਲ ਕਹਿ ਤੀ, ਕਹਿੰਦੇ ਤੈਨੂੰ ਥਾਲ ਲਿਆਉਣ ਦੀ ਲੋੜ ਨਹੀਂ, ਤੈਨੂੰ ਦੀਵੇ ਜਗਾਉਣ ਦੀ ਲੋੜ ਨਹੀਂ, ਤੈਨੂੰ ਆਡੰਬਰ ਕਰਨ ਦੀ ਲੋੜ ਨਹੀਂ, ਬਸ ਇੰਨਾ ਕੰਮ ਕਰ ਲੈ, ਜੇ ਤੂੰ ਮਾਲਕ ਦੀ ਪੂਜਾ ਕਰਨੀ ਚਾਹਨਾ ਏ ਤਾਂ ਆਪਣੇ ਜੀਵਨ ਨੂੰ ਸਵਾਰ ਲੈ, ਪੂਜਾ ਕੀਚੈ ਨਾਮ ਧਿਆਈਐ। ਹੋਰ ਤੈਨੂੰ ਕੁਝ ਕਰਨ ਦੀ ਲੋੜ ਨਹੀਂ ਆਡੰਬਰ, ਬਸ ਇੰਨਾ ਕੰਮ ਕਰ, ਜੇ ਮਾਲਕ ਦੀ ਪੂਜਾ ਕਰਨੀ ਹੈ ਤੇ ਨਾਮ ਧਿਆਇਆ ਕਰ। ਨਾਮ ਧਿਆਉਣ ਦਾ ਮਤਲਬ ਪਤਾ ਕੀ ਹੈ? ਕਹਿੰਦੇ ਮਾਲਕ ਦੇ ਗੁਣਾਂ ਨੂੰ ਆਪਣੇ ਜੀਵਨ ਦੇ ਅੰਦਰ ਅਪਣਾ ਕੇ ਉਸ ਮੁਤਾਬਕ ਤੁਰਨਾ ਸ਼ੁਰੂ ਕਰ। ਵੈਸੇ ਜੇ ਨਾਮ ਦੀ ਪਰਿਭਾਸ਼ਾ ਅਸੀਂ ਬਾਣੀ ਦੇ ਕੋਲੋਂ ਪੁੱਛ ਲਈਏ ਤਾਂ ਹੋਰ ਸੋਹਣੀ ਢੰਗ ਨਾਲ ਗੱਲ ਕਲੀਅਰ ਹੋ ਜਾਏਗੀ। ਪਾਤਸ਼ਾਹ ਨੇ ਆਖਿਆ, ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਤ ਸੰਗਤ ਕਿੱਦਾਂ ਦੀ ਹੁੰਦੀ ਹੈ? ਕਹਿੰਦੇ ਜਿੱਥੇ ਪਰਮਾਤਮਾ ਜੀ ਦੇ ਇੱਕ ਨਾਮ ਦੀ ਵਿਚਾਰ ਹੋਵੇ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਪਾਤਸ਼ਾਹ ਜੀ, ਨਾਮ ਦੱਸ ਦਿਓ, ਨਾਮ ਕੀ ਹੁੰਦਾ ਏ? ਕਹਿੰਦੇ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਕਹਿੰਦੇ ਪ੍ਰਮਾਤਮਾ ਦੇ ਹੁਕਮਾਂ ਦੇ ਮੁਤਾਬਕ ਤੁਰਨਾ ਸ਼ੁਰੂ ਕਰ, ਇਸੇ ਨੂੰ ਕਹਿੰਦੇ ਨੇ ਨਾਮ ਧਿਆਉਣਾ।